ਬਦਨਾਮ ਕਰਨ ਦੀ ਕੋਸ਼ਿਸ਼ ਕਰੀ ਗਈ। ਅੰਮ੍ਰਿਤਪਾਲ ਸਿੰਘ ਖਾਲਸਾ ਦਾ ਨਾਂ ਚਲਾ ਕੇ ਐਮਪੀ ਦਾ ਭਰਾ ਫੜਿਆ ਗਿਆ, ਐਮਪੀ ਦਾ ਭਰਾ ਫੜਿਆ ਗਿਆ, ਹਨਾ, ਖਬਰ ਚਲਾਈ ਜਾ ਰਹੀ ਹੈ ਵਾਰੀ ਵਾਰੀ। ਇਹ ਖਬਰ ਕਿਉਂ ਚਲਾ ਰਹੀ ਹੈ, ਤੁਹਾਡੀ ਜਾਣਕਾਰੀ ਲਈ ਦੱਸਦਾ। ਅੱਜ ਅੰਮ੍ਰਿਤਪਾਲ ਦੇ ਪਰਿਵਾਰ ਨੇ ਤੇ ਹੋਰ ਸਿੰਘਾਂ ਨੇ ਬੰਦੀ ਛੋੜ ਮਾਰਚ ਕੱਢਣਾ ਸੀ, ਬਹੁਤ ਵੱਡਾ, ਵੱਡੇ ਲੈਵਲ ਦਾ, ਜੋ ਕਿ ਪੂਰੇ ਗੁਰਦਾਸਪੁਰ ਤੋਂ ਲੈ ਕੇ ਮੇਰੇ ਖਿਆਲ 'ਚ ਮੋਹਾਲੀ ਤੱਕ, ਜਿੱਥੋਂ ਵੀ ਸੀ ਉੱਥੋਂ ਤੱਕ ਕੱਢਣਾ ਸੀਗਾ ਬੰਦੀ ਛੋੜ ਮਾਰਚ। ਉਸ ਮਾਰਚ ਨੂੰ ਰੋਕਣ ਲਈ, ਉਸ ਨੂੰ ਦੱਬਣ ਲਈ ਇਹ ਕੋਸ਼ਿਸ਼ ਕੀਤੀ ਗਈ ਸੀ, ਪਰ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੇ ਪਿਤਾ ਜੀ ਤੇ ਉਹ ਪਰਿਵਾਰਕ ਮੈਂਬਰ ਡਟ ਕੇ ਬੰਦੀ ਮਾਰਚ ਕੱਢ ਰਹੇ ਨੇ। ਉਹ ਕਹਿ ਰਹੇ ਨੇ ਭਾਵੇਂ ਸਾਡੇ ਤੇ ਹੀ ਪਰਚੇ ਪਾ ਦੇਣ, ਕੋਈ ਚੱਕਰ ਨਹੀਂ ਹੈ। ਗੱਲ ਕਰ ਹਾਈ ਕੋਰਟ ਦੇ ਹੁਕਮ ਨੇ ਜੀ, ਜਦੋਂ ਕਿਸੇ ਤੋਂ ਵੀ ਡਰੱਗਸ ਸਮੱਗਰੀ ਫੜੀ ਜਾਂਦੀ ਹੈ ਤਾਂ ਪੂਰੀ ਵੀਡੀਓਗ੍ਰਾਫੀ ਹੋਣੀ ਚਾਹੀਦੀ ਹੈ, ਪੂਰੀ ਬੰਦੇ ਦੀ ਸ਼ੁਰੂ ਤੋਂ ਰੇਡ ਪਾਰਟੀ ਜਾਂਦੀ ਦਿਖਾਈ ਜਾਂਦੀ ਹੈ, ਵੀ ਐਂ ਵੀ ਨਹੀਂ ਹੈਗਾ ਵੀ ਬੰਦੇ ਨੂੰ ਫੜ ਕੇ ਫੇਰ ਦਿਖਾਇਆ ਜਾਵੇ ਵੀ ਆਹ ਅਸੀਂ ਨਸ਼ਾ ਫੜ ਲਿਆ, ਹਨਾ। ਇਹ ਤਾਂ ਕੁਛ ਵੀ ਹੋ ਸਕਦਾ, ਤੁਹਾਨੂੰ ਵੀ ਪਤਾ, ਵੀਡੀਓਗ੍ਰਾਫੀ ਹੋਣੀ ਜ਼ਰੂਰੀ ਹੈ, ਹਨਾ। ਬਦਨਾਮ ਕਰਿਆ ਜਾ ਰਿਹਾ ਹੈ, ਕਿੰਨਾ ਕੁ ਚਾਰ ਗ੍ਰਾਮ ਦਾ ਪਰਚਾ ਪਾਇਆ ਜਾ ਰਿਹਾ ਹੈ। ਐਮਪੀ ਐਡੀ ਵੱਡੀ ਲੋਕਾਂ ਦੀ ਸਾਖ ਬਚਾਉਣ ਵਾਲੇ ਬੰਦੇ ਨੂੰ ਬਦਨਾਮ ਕਰਨ ਲਈ ਪਰਚਾ ਪਾਇਆ ਜਾ ਰਿਹਾ। ਸਰਕਾਰਾਂ ਦਾ ਇਹ 'ਚ ਪੂਰਾ ਪੂਰਾ ਸਿੱਧਾ ਹੱਥ ਹੈ, ਕਿਉਂਕਿ ਕਿੱਲੋ ਕਿੱਲੋ ਚਿੱਟਾ, ਡੇਢ ਡੇਢ ਕਿੱਲੋ ਚਿੱਟਾ ਸਾਡੇ ਸ਼ਹਿਰ 'ਚ ਵਿਕੀ ਜਾਂਦਾ, ਉਹਦੇ ਅਸੀਂ ਪੂਰੇ ਪ੍ਰੂਫ ਦਿੱਤੇ ਨੇ, ਉਹ ਬੰਦੇ ਨੂੰ ਫੜਿਆ ਨਹੀਂ ਜਾ ਰਿਹਾ। ਜੋ ਨਸ਼ੇ ਵਿਰੁੱਧ ਕੰਮ ਕਰੇ ਨੇ ਉਹਨਾਂ ਤੇ ਝੂਠੇ ਪਰਚੇ ਪਹਿਲਾਂ ਵੀ ਗਾਹੇ ਬਗਾਹੇ ਪੈਂਦੇ ਰਹਿੰਦੇ। ਖਹਿਰੇ ਤੇ ਨਸ਼ੇ ਦਾ ਪਰਚਾ ਪਾਇਆ, ਲੱਖੀ ਸਿਧਾਂਤ ਤੇ ਪਰਚਾ ਪਾਉਣ ਦੀ ਕੋਸ਼ਿਸ਼ ਕਰੀ, ਹੋਰ ਉਹ ਮੱਕੜ ਬੋਲਦਾ ਸੀ, ਮੱਕੜ ਤੇ ਬਲਾਤਕਾਰ ਦਾ ਪਰਚਾ ਪਾਉਣ ਦੀ ਕੋਸ਼ਿਸ਼ ਕਰੀ, ਹੋਰ ਕਈ ਬੰਦਿਆਂ ਤੇ ਜੋ ਬੋਲਦੇ ਨੇ ਉਹਨਾਂ ਦੇ ਪਰਚੇ ਪਾਈ ਜਾਂਦੇ ਨੇ, ਸਾਡੇ ਤੇ ਵੀ ਪਾਏ ਜਾਂਦੇ ਨੇ। ਕੱਲ੍ਹ ਨੂੰ ਫੜ ਕੇ ਕਿਸੇ ਤੇ ਵੀ ਪਰਚਾ ਪਾਉਣਗੇ ਤਾਂ ਲੋਕ ਸੱਚ ਨਹੀਂ ਮੰਨਦੇ, ਲੋਕ ਮੂਰਖ ਨਹੀਂ, ਲੋਕ ਅੰਨੇ ਨਹੀਂ, ਲੋਕ ਬਹੁਤ ਸਮਝਦਾਰ ਤੇ ਸਿਆਣੇ ਨੇ, ਹਨਾ। ਵੀਡੀਓਗ੍ਰਾਫੀ ਪੂਰੀ ਹੋਵੇ, ਫੇਰ ਵੀ ਪ੍ਰੂਫ ਹੋਣ ਪੂਰੇ ਵੀ ਆਹ ਦੇਖੋ ਆਹ ਬੰਦਾ ਆਉਂਦਾ ਦਿਖਾਇਆ ਜਾਵੇ, ਫਿਰ ਫੜਿਆ ਜਾਂਦਾ। ਹੁਣ ਨਾ ਕੀ ਐਂ ਪਹਿਲਾਂ ਫੜ ਲਿਆ, ਫੜ ਕੇ ਅਸੀਂ ਇਹ ਤੋਂ ਬਰਾਮਦ ਕਰ ਲਿਆ ਨਸ਼ਾ, ਫਿਰ ਵੀਡੀਓਗ੍ਰਾਫੀ ਐਂ ਐਂ ਨਹੀਂ, ਐਂ ਵੀ ਨਹੀਂ। ਲੋਕ ਸਾਰੇ ਸਮਝਦਾਰ ਨੇ, ਸਿਆਣੇ ਨੇ। ਸਿੱਖਾਂ ਨੂੰ ਬਦਨਾਮ ਕਰਨ ਦੀ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਨੇ ਇੱਕ ਐਲਾਨ ਹੋਰ ਕਰਿਆ ਸੀ ਕਿ ਉਹ ਸ਼੍ਰੋਮਣੀ ਕਮੇਟੀ ਦੀਆਂ ਵੋਟਾਂ 'ਚ ਹਿੱਸਾ ਲੈਣਗੇ, ਤਾਂ ਜੋ ਘੁਸਪੈਠ ਕਰ ਚੁੱਕੀ ਹੈ ਵਿੱਚ ਪੂਰੀ ਤਰ੍ਹਾਂ ਆਰ ਐਸ ਐਸ, ਉਹਨਾਂ ਨੂੰ ਆਪਦਾ ਫਿਕਰ ਪੈ ਗਿਆ ਵੀ ਸਾਡਾ ਪੱਤਾ ਸਾਫ਼ ਹੋਊਗਾ, ਵੀ ਕਿਸੇ ਲੋਟ ਬਦਨਾਮੀ ਗਾਹੇ ਬਗਾਹੇ ਦਿੱਤੀ ਜਾਵੇ। ਲੋਕ ਬਹੁਤ ਸਿਆਣੇ ਨੇ, ਸਮਝਦਾਰ ਨੇ। ਕਿੱਲੋ ਕਿੱਲੋ ਚਿੱਟਾ ਹਰੇਕ ਸ਼ਹਿਰ 'ਚ ਵਿਕੀ ਜਾਂਦਾ, ਦੋ ਦੋ ਕਿੱਲੋ ਚਿੱਟਾ ਹਰੇਕ ਸ਼ਹਿਰ 'ਚ ਵਿਕੀ ਜਾਂਦਾ, ਵੱਡੇ ਡਰੱਗ ਡੀਲਰ ਵੇਚੀ ਜਾਂਦੇ ਨੇ, ਵੱਡੇ ਵੱਡੇ ਲੀਡਰਾਂ ਦੇ ਨਾਂ ਆ ਜਾਂਦੇ ਨੇ, ਉਹਨਾਂ ਨੂੰ ਕੁਛ ਨਹੀਂ ਹੁੰਦਾ। ਜਿਹੜੇ ਲੋਕ ਨਸ਼ੇ ਵਿਰੁੱਧ ਕੰਮ ਕਰਦੇ ਨੇ ਗਾਹਾਂ ਉਹਨਾਂ ਦੇ ਬੰਦਿਆਂ ਨੂੰ, ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਫੜ ਕੇ ਅਗਲੇ ਬੰਦੇ ਦੀ ਖਬਰ ਚੱਲ ਰਹੀ ਹੈ ਐਮਪੀ ਅੰਮ੍ਰਿਤਪਾਲ ਦੇ ਭਰਾ, ਐਮਪੀ ਅੰਮ੍ਰਿਤਪਾਲ ਦੇ ਭਰਾ। ਐਮਪੀ ਤਾਂ ਸਾਡਾ ਜੇਲ੍ਹ 'ਚ ਹੈ, ਅੰਮ੍ਰਿਤਪਾਲ ਤਾਂ ਸਾਡਾ ਜੇਲ੍ਹ 'ਚ ਹੈ, ਉਹ ਤਾਂ ਜੇਲ੍ਹ 'ਚ ਹੈ। ਇੱਕ ਵਾਰ ਤੁਹਾਡੀ ਗੱਲ ਮੰਨ ਵੀ ਲਈਏ ਤਾਂ ਉਹਦਾ ਨਾਂ ਲੈਣ ਦੀ ਤੁਹਾਨੂੰ ਕੀ ਲੋੜ ਹੈ? ਤੁਸੀਂ ਸਿੱਧਾ ਕਹੋ ਭਾਈ ਹਰਪ੍ਰੀਤ ਸਿੰਘ ਖਾਲਸਾ।
ਝੂਠ ਅਸੀਂ ਨਹੀਂ ਕਹਿੰਦੇ ਮਾੜਾ ਕਿਸੇ ਨੂੰ, ਅਸੀਂ ਨਹੀਂ ਕਹਿੰਦੇ ਚੰਗਾ, ਪਰ ਇਹ ਕੋਝੀਆਂ ਹਰਕਤਾਂ, ਸੱਚੇ ਪਾਤਸ਼ਾਹ ਵਾਹਿਗੁਰੂ ਇਹ ਨਾ ਹੋਣ। ਜੇਕਰ ਪਰਚਾ ਸੱਚਾ ਤਾਂ ਵੀਡੀਓਗ੍ਰਾਫ ਪੂਰੀ ਜਮ੍ਹਾਂ ਜੱਜ ਕੇ ਆਇਆ ਨਾ ਵੀ ਫੜਿਆ ਹੋਇਆ, ਵੀ ਅਸੀਂ ਨਾਕਾ ਲਾਇਆ ਹੋਇਆ ਸੀ, ਜਿਵੇਂ ਹਰ ਵਾਰ ਕਹਾਣੀ ਹੁੰਦੀ ਆ, ਆਪਾਂ ਪੜ੍ਹਨੀ ਆ, ਨਾਕਾ ਲਾਇਆ ਹੋਇਆ ਸੀ, ਨਾਕੇ 'ਤੇ ਅਸੀਂ ਬੰਦਾ ਫੜ ਲਿਆ, ਇਹਨਾਂ ਕੋਲੋਂ ਗ੍ਰਾਮ ਪਾਇਆ ਗਿਆ, ਇਹ ਦੋ ਬੰਦੇ ਸੀ, ਇਹ ਤਿੰਨ ਬੰਦੇ ਸੀ, ਪਰਚਾ ਪਾ ਦਿੰਦੇ। ਉਹ ਲੈ ਕੇ ਕਿੱਥੋਂ ਆਏ, ਕਿਵੇਂ, ਕੀ ਗੱਲ ਸੀ, ਕੀ ਕਹਾਣੀ ਆ, ਚਲੋ ਉਹ ਵੀ ਬੁਣੀ ਜਾਂਦੀ ਆ ਸਾਰੀ ਤੋਂ ਸਰਕਾਰ ਬਣਾਉਣ 'ਤੇ ਆ ਜੇ। ਪਰ ਜੀ ਲੋਕਾਂ ਨੂੰ ਬੇਨਤੀ ਹੈ ਕਿ ਤੁਸੀਂ ਜਾਗਰੂਕ ਲੋਕ ਹੋ, ਪੜ੍ਹੇ ਲਿਖੇ ਲੋਕ ਹੋ, ਹੁਣ ਸਭ ਸਮਝਦਾਰ ਹੈ, ਸਮਝਦਾਰ ਹੋ ਮੇਰੇ ਭਰਾ, ਹੈ ਨਾ। ਇਹੀਆਂ ਜਿਹੀਆਂ ਖਬਰਾਂ 'ਤੇ ਵਿਸ਼ਵਾਸ ਨਾ ਕਰਿਆ ਕਰੋ। ਕੱਲ੍ਹ ਨੂੰ ਕਿਸੇ 'ਤੇ ਹੀ ਪਾ ਸਕਦੇ ਨੇ, ਮੇਰੇ 'ਤੇ ਹੀ ਪਾ ਸਕਦੇ ਨੇ। ਹੁਣ ਮੇਰੇ ਕੋਲ ਲੱਖਾਂ ਲੋਕ ਆਉਂਦੇ ਨੇ, ਮੇਰੀ ਗੱਡੀ 'ਚ ਆਪ ਰੱਖ ਕੇ ਬਾਅਦ 'ਚ ਫੜ ਲੈਣ ਜਾਂ ਕਿਵੇਂ ਵੀ ਹੋ ਸਕਦਾ ਹੈ ਨਾ। ਕੀ ਕਹਾਣੀ ਹੋ ਸਕਦੀ ਹੈ, ਕੀ ਵਰਤਾਰਾ ਹੋ ਸਕਦਾ, ਕਿਵੇਂ ਕੀ ਕੁਛ ਕੀ ਕਢਾਇਆ ਜਾ ਸਕਦਾ, ਐਨਕਾਊਂਟਰ ਹੋ ਜਾਂਦੇ ਨੇ ਜਾਅਲੀ, ਕੀ ਕੀ। ਹਮੇਸ਼ਾ ਲੜਦੇ ਲੋਕਾਂ ਦੇ ਖਿਲਾਫ ਕਿਸੇ ਨਾ ਕਿਸੇ ਲੋਟ ਸ਼ੁਰੂ ਤੋਂ ਜੁੱਗਾਂ ਜੁੱਗਾਂ ਤੋਂ ਇਹ ਵਰਤਾਰਾ ਚੱਲਿਆ ਆ ਰਿਹਾ ਹੈ ਨਾ। ਲੜਦੇ ਲੋਕਾਂ ਨੂੰ ਬਦਨਾਮ ਕਰਨ ਲਈ ਮੌਕੇ ਦੀਆਂ ਸਰਕਾਰਾਂ ਬਹੁਤ ਕੁਛ ਕਰਦੀਆਂ ਨੇ, ਕਰੀ ਜਾਣ, ਕੋਈ ਪਰਵਾਹ ਨਹੀਂ। ਅਸੀਂ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੇ ਨਾਲ ਹੈ, ਹੈਗੇ ਹੈ, ਹਮੇਸ਼ਾ ਰਹਾਂਗੇ, ਸੱਚ ਦੇ ਰਾਹ ਦੇ ਪੰਧੀ ਰਹਾਂਗੇ, ਨਸ਼ੇ ਦੇ ਵਿਰੁੱਧ ਰਹਾਂਗੇ, ਜੋ ਨਸ਼ਾ ਵੇਚਦੇ ਨੇ ਵੱਡੇ ਸਮਗਲਰ ਉਹਨਾਂ ਦੇ ਵਿਰੁੱਧ ਰਹਾਂਗੇ। ਸਾਡੇ 'ਤੇ ਝੂਠੇ ਪਰਚੇ ਪਾਏ ਜਾਣ, ਸਾਨੂੰ ਮਰਵਾਇਆ ਜਾਵੇ, ਸਾਨੂੰ ਬਦਨਾਮ ਕਰਾਇਆ ਜਾਵੇ, ਸਾਨੂੰ ਕੋਈ ਡਰ ਨਹੀਂ ਕਿਸੇ ਤੋਂ। ਪਰ ਜੋ ਸੱਚ ਦੀ ਲੜਾਈ ਹੈ ਉਹ ਲੜਾਈ ਹੈ। ਵੱਡੇ ਵੱਡੇ ਡਰੱਗ ਡੀਲਰ ਆਮ ਘੁੰਮ ਰਹੇ ਨੇ, ਸੜਕਾਂ ਪਰ ਘੁੰਮ ਰਹੇ ਨੇ, ਸਾਡੇ ਮਾਨਸਾ ਦੇ ਘੁੰਮ ਰਹੇ ਨੇ, ਕਿੱਲੋ ਕਿੱਲੋ ਚਿੱਟਾ ਵੇਚ ਰਹੇ ਨੇ, ਸਭ ਕੁਛ ਪਤਾ ਹੈ ਉਹਨਾਂ ਨੂੰ, ਤਾਂ ਕੋਈ ਕਾਰਵਾਈ ਨਹੀਂ ਹੋ ਰਹੀ ਉਹਨਾਂ 'ਤੇ। ਐਵੇਂ ਹੀ ਬਦਨਾਮ ਕਰਨ ਦੀਆਂ ਚਾਲਾਂ।
Subscribe to One India channel and never miss an update.